ਕਮਿਸ਼ਨਰੇਟ ਪੁਲਿਸ ਦੀ ਤਰਫੋਂ ਪੀਪੀਆਰ ਮਾਰਕੀਟ ਦੇ ਵੱਖ-ਵੱਖ ਥਾਣਿਆਂ ਦੀ ਪੁਲਿਸ ਨੇ ਖੁੱਲ੍ਹੇ 'ਚ ਸ਼ਰਾਬ ਵੇਚਣ ਵਾਲੇ ਦੁਕਾਨਦਾਰਾਂ ਅਤੇ ਵਾਹਨਾਂ 'ਚ ਬੈਠ ਕੇ ਸ਼ਰਾਬ ਪੀਣ ਵਾਲੇ ਦੁਕਾਨਦਾਰਾਂ ਖਿਲਾਫ ਕਾਰਵਾਈ ਕੀਤੀ। ਪੁਲਿਸ ਦੀ ਇਸ ਕਾਰਵਾਈ ਨੂੰ ਦੇਖਦਿਆਂ ਦੁਕਾਨਦਾਰਾਂ ਵਿੱਚ ਭਗਦੜ ਮਚ ਗਈ ਅਤੇ ਪੁਲਿਸ ਨੇ ਪੀਪੀਆਰ ਮਾਰਕੀਟ ਨੂੰ ਜਾਣ ਵਾਲੇ ਦੋਵੇਂ ਰਸਤਿਆਂ ਤੇ ਨਾਕੇਬੰਦੀ ਕਰਕੇ ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲੇ ਵਾਹਨ ਚਾਲਕਾਂ ਖਿਲਾਫ ਕਾਰਵਾਈ ਕੀਤੀ। ਇਸ ਦੌਰਾਨ ਪੁਲਿਸ ਨੇ ਡਰਿੰਕ ਐਂਡ ਡਰਾਈਵ ਤੇ ਵੀ ਕਾਰਵਾਈ ਕਰਦਿਆਂ ਵਾਹਨਾਂ ਤੇ ਕਾਲੀ ਫਿਲਮ ਲਗਾ ਕੇ ਘੁੰਮ ਰਹੇ ਵਿਅਕਤੀਆਂ ਤੇ ਸ਼ਿਕੰਜਾ ਕੱਸਿਆ। ਕਾਰਵਾਈ ਦੌਰਾਨ ਏਸੀਪੀ ਮਾਡਲ ਟਾਊਨ ਹਰਜਿੰਦਰ ਸਿੰਘ ਸਮੇਤ ਕਈ ਅਧਿਕਾਰੀ ਮੌਜੂਦ ਸਨ। ਏਸੀਪੀ ਨੇ ਕਿਹਾ ਕਿ ਇਹ ਕਾਰਵਾਈ ਜਾਰੀ ਰਹੇਗੀ ਅਤੇ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਖੋਲੇ ਹੋਏ ਦੁਕਾਨਦਾਰ ਉੱਥੇ ਜਿਹੜੀ ਸ਼ਰਾਬ ਪਲਾਈ
ਜਿਹੜਾ ਐਕਸਾਈਜ਼ ਮਹਿਕਮਾ ਜੀ, ਉਹ ਆਪਣਾ ਕਾਰਵਾਈ ਆਪ ਕਰੂਗੇ ਜੀ।
ਤੁਸੀਂ ਤੇ ਕਾਰਵਾਈ ਕਰ ਸਕਦੇ ਹੋ ਜੀ।
ਆਪਣੀ ਕਾਰਵਾਈ ਕਰ ਰਹੇ
ਸ਼ਰਾਬ ਪਲਾਏਗਾ, ਸ਼ਰਾਬ ਪਲਾਉਣ ਤੋਂ ਬਾਅਦ ਕੋਈ ਲੜਾਈ ਹੋਊਗੀ, ਲਾਅ ਐਂਡ ਆਰਡਰ ਤੇ ਵਿਗੜੇਗਾ ਨਾ ਹੁੰਦਾ।
ਲਾਅ ਐਂਡ ਆਰਡਰ ਵਿਗੜਨੇ ਨਹੀਂ ਦਿੱਤਾ ਜਾਏਗਾ ਜੀ। ਜਿਹੜਾ ਵੀ
ਫੋਰਚੂਨਰ ਗੱਡੀ ਜਿਹੜੀ ਹੈ ਲੈ ਕੇ ਗਏ ਨੇ ਥਾਣੇ, ਉਹਦਾ ਕੀ ਮਸਲਾ ਹੈਗਾ, ਮਾਮਲਾ ਕੀ?
ਉਹ ਐਸਐਚਓ ਸਾਹਿਬ ਦੱਸੂਗੇ ਜੀ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਹਾਂਜੀ ਹਾਂਜੀ।
ਸਰ, ਕਿੰਨਿਆਂ ਬੰਦਿਆਂ ਕੋਲ ਇੱਥੇ ਸ਼ਰਾਬ ਪਿਲਾਉਣ ਦਾ ਲਾਇਸੈਂਸ ਜਿਹੜਾ ਹੈਗਾ?
ਇਹ ਵੀ ਨਹੀਂ ਪਤਾ ਆਪਾਂ ਨੂੰ, ਨਹੀਂ, ਇਸ ਬਾਰੇ ਨਹੀਂ ਪਤਾ, ਉਹ ਤਾਂ ਆਪਣਾ ਐਕਸਾਈਜ਼ ਇੰਸਪੈਕਟਰ ਦੱਸ ਸਕਦੇ ਜੀ ਤੁਹਾਨੂੰ।
ਕਿੰਨੇ ਕੁ ਚਲਾਨ ਕੱਟੇ ਗਏ ਨੇ?
ਆਪਣੇ ਸੱਤ ਚਲਾਨ ਕੱਟੇ ਗਏ ਹੈ।
ਚੈਕਿੰਗ ਕੀਤੀ ਗਈ ਹੈ routine?
Sir, drink and drive ਦੇ ਚਲਾਨ ਹੋਏ ਆ ਜਾਂ?
ਇਹ ਰੂਟੀਨ ਦੀ ਚੈਕਿੰਗ ਹੈ ਜੀ।
ਚਲਾਨ ਕਾਹਦੇ ਕਾਹਦੇ ਕੱਟੇ ਨੇ?
ਡਰਿੰਕ ਐਂਡ ਡਰਾਈਵ ਦੇ ਚਲਾਨ
ਡਰਿੰਕ ਐਂਡ ਡਰਾਈਵ ਦੇ ਜੀ, ਇਹ ਆਪਣੇ ਟ੍ਰਿਪਲ ਰਾਈਡਿੰਗ ਦੇ ਵੀ, ਇਹ ਬਲੈਕ ਫਿਲਮ ਦੇ ਜੀ, ਇਹ ਸਾਰੇ ਕਰ ਰਹੇ ਆ।
ਨਹੀਂ ਸਰ, ਇੱਥੇ ਕੋਈ ਵੀ ਜਿਹੜਾ ਮਨਜ਼ੂਰ ਸ਼ੁਦਾ ਅਹਾਤਾ, ਉਸ ਤੋਂ ਇਲਾਵਾ ਵੀ ਸ਼ਰਾਬ ਪਿਲਾ ਸਕਦਾ ਜੀ?
ਨਹੀਂ ਜੀ।
ਪਰ ਪਿਲਾ ਕਿੱਦਾਂ ਰਹੇ ਫਿਰ ਸਰ ਤੁਸੀਂ?
ਸਰ, ਇੱਥੇ
ਇੱਕ ਵੀ ਦੁਕਾਨ ਤੇ ਰੇਡ ਕੀਤੀ ਹੁਣ ਤੱਕ, ਜਿੰਨੀਆਂ ਦੁਕਾਨਾਂ ਚਿਕਨ ਵਾਲੇ ਆ?
ਅਹਾਤੇ ਆ ਜਿਹੜੇ?
ਦੇਖੋ ਜੀ, ਮੇਰੇ ਲਈ ਟ੍ਰੈਫਿਕ ਦਾ ਕੰਮ ਹੈ।
ਨਹੀਂ ਨਹੀਂ।
ਮੈਂ ਆਪਣਾ ਕਰ ਰਿਹਾ ਜੀ, ਜਿਹੜੀ ਮੈਂ ਆਪਣੀ ਕਾਰਵਾਈ ਕਰ ਰਿਹਾ, ਤੁਹਾਡੇ ਸਾਹਮਣੇ ਕਰ ਰਿਹਾ। ਤੁਸੀਂ ਸਾਰੇ ਮੀਡੀਆ ਵਾਲੇ ਆ, ਪਲੀਜ਼।
ਤਾਂ ਸਰ ਤੁਸੀਂ ਕੀਤੀ ਕਾਰਵਾਈ, ਵਧੀਆ ਗੱਲ ਹੈ, ਸ਼ਲਾਘਾਯੋਗ ਕਦਮ ਹੈ, ਸੀਪੀ ਸਾਹਿਬ ਵਧੀਆ ਕਦਮ ਚੱਕ ਰਹੇ ਆ।
ਹਾਂਜੀ ਹਾਂਜੀ।
ਠੀਕ ਹੈ, ਆਪਣਾ ਟ੍ਰੈਫਿਕ ਤੇ, ਪਰ ਇਹਨਾਂ ਦੇ ਕਿੱਦਾਂ ਮਾਹੌਲ ਸੁਧਰੂਗਾ ਜੀ?
ਸੁਧਾਰ ਰਹੇ ਆ ਜੀ, ਸਾਰਿਆਂ ਦਾ ਬੰਦ ਕਰਾਇਆ ਜਾਏਗਾ। ਕੋਈ ਵੀ
ਲੜਾਈ ਝਗੜੇ ਹੁੰਦੇ ਆ ਜਿਹੜੇ ਡਰਿੰਕ ਐਂਡ ਡਰਾਈਵ ਕਰਕੇ, ਜਿਹੜੇ ਲੜਾਈ ਝਗੜੇ ਵੀ ਕਾਫੀ ਪੀਪੀਆਰ ਮਾਰਕੀਟ 'ਚ ਹੁੰਦੇ ਆ।
ਟਾਈਮ ਟਾਈਮ ਤੇ ਆਪਣੀ ਰਾਈਡ ਚਲਾਉਂਦੇ ਆ ਜੀ, ਇਹਨਾਂ ਦੇ ਚਲਾਨ ਵੀ ਕਰਦੇ ਆ, ਜਿਹੜੇ ਲੜਾਈ ਝਗੜੇ ਕਰਦੇ ਉਹਨਾਂ ਦੇ ਪਰਚੇ ਵੀ ਦਰਜ ਹੁੰਦੇ ਆ।
ਅਗਰ ਹੁਣ ਕੋਈ ਵਿਅਕਤੀ ਫਿਰ ਤੋਂ ਗੱਡੀ 'ਚ ਬਹਿ ਕੇ ਸ਼ਰਾਬ ਪੀਂਦਾ ਨਜ਼ਰ ਆਏਗਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਸ਼ਰਾਬ ਪੀਂਦਾ ਹੈ।
ਉੱਤੇ ਪਰਚਾ ਵੀ ਦਿੱਤਾ ਜਾਏਗਾ ਜੀ, ਤਾਂ ਜਿਹੜੇ ਆਪਣੇ ਲਈ ਈ ਮਸ਼ੀਨਾਂ ਹੈ, ਉਹਨਾਂ ਨਾਲ ਚਲਾਨ ਵੀ ਕੀਤੇ ਜਾਏਗਾ।
ਨਹੀਂ ਸਰ, ਜਿਹੜੀ ਦੁਕਾਨ ਦੇ ਬਾਹਰ ਪੀਂਦੇ ਹੋਣਗੇ, ਉਹਨਾਂ ਤੇ ਵੀ ਪਰਚਾ ਦਿੱਤਾ, ਇਕੱਲੇ ਗੱਡੀ ਵਾਲੇ ਤੇ?
ਜਿਹੜੇ ਗੱਡੀ 'ਚ ਪੀਂਦੇ ਆ ਜਾਂ ਆਪਣਾ ਡਰਾਈਵ ਕਰਦੇ ਆ ਜੀ, ਉਹਨਾਂ ਤੇ।
ਸਰ, ਕੀ ਨਾਮ ਹੈ ਜੀ?
ਮੈਂ ਇੰਸਪੈਕਟਰ ਸਾਹਿਲ ਚੌਧਰੀ।
ਜੀ ਸਰ, ਅੱਜ ਜਿਹੜਾ ਪੀਪੀਆਰ ਦੇ ਵਿੱਚ ਮੁਹਿੰਮ ਜਿਹੜੀ ਕੀਤੀ ਗਈ ਹੈ ਸ਼ਰਾਬ ਨੂੰ ਲੈ ਕੇ, ਕੀ ਇੱਥੇ ਦੇਖਣ ਨੂੰ ਮਿਲਿਆ, ਕਿੰਨੇ ਬੰਦਿਆਂ ਤੇ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਜੀ, ਸਾਡੀਆਂ ਟੀਮਸ ਫਾਰਮ ਹੋਈਆਂ ਆ, ਜਿਹੜੀ ਜੇ ਕੋਈ ਅਬਸਟਰਕਟ ਕਰਦਾ ਆ, ਉਸ ਤੇ ਔਨ the spot ਚਲਾਨ ਕੱਟਿਆ ਜਾਂਦਾ ਹੈ। ਜੇ ਕੋਈ ਗੱਡੀਆਂ 'ਚ ਬਹਿ ਕੇ ਸ਼ਰਾਬ ਪੀਂਦਾ ਆ, ਜੇ ਉਹ 'ਤੇ ਪਰਚਾ ਦੇਣ ਵਾਲਾ ਪਰਚਾ ਦਿੱਤਾ ਜਾਂਦਾ ਹੈ, ਨਹੀਂ ਤੇ ਚਲਾਨ ਹੁੰਦਾ ਹੈ ਉਹਦਾ ਵੀ।
ਪੀਪੀਆਰ ਦੇ ਵਿੱਚ ਹਰ ਵਾਰ ਦੇਖਣ ਨੂੰ ਮਿਲਦਾ ਕਿ ਬਹੁਤ ਸਾਰੇ ਹੁੱਲੜਬਾਜ਼ੀ ਵੀ ਹੁੰਦੀ ਹੈ, ਨਿਊ ਇਅਰ ਤੇ ਵੀ ਦੇਖਣ ਨੂੰ ਮਿਲਦਾ। ਇਸ ਨੂੰ ਲੈ ਕੇ ਕਮਿਸ਼ਨਰ ਸਾਹਿਬ ਵੱਲੋਂ ਇਹ ਆਰਡਰ ਜਿਹੜੇ ਆ ਪਹਿਲੋਂ ਹੀ ਦਿੱਤੇ ਗਏ ਸੀ ਕਿ ਇੱਥੇ ਸ਼ਰਾਬ ਪਿਲਾਣੀ ਜਿਹੜੀ ਬੰਦ ਕਰ ਦਿੱਤੀ ਜਾਵੇ, ਲੇਕਿਨ ਦੇਖਣ ਨੂੰ ਮਿਲਦਾ ਕਿ ਲਗਾਤਾਰ ਇੱਥੇ ਸ਼ਰਾਬ ਪਿਲਾਈ ਜਾ ਰਹੀ ਸੀ। ਇੱਕ ਵੱਡੀ ਮੁਹਿੰਮ ਜਿਹੜੀ ਚਲਾ ਕੇ ਅੱਜ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ।
ਇਹ ਸੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਕਾਰਵਾਈ ਕੀਤੀ ਗਈ ਆ। ਉਹ ਤੁਹਾਡੇ ਪਬਲਿਕ ਦੇ ਚੱਲਦੇ ਇਸ ਚੀਜ਼ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਕਰਕੇ ਅੱਜ ਚੈਕਿੰਗ ਕਰਾਈ ਜਾ ਰਹੀ ਹੈ। ਜੇ ਕੋਈ ਸ਼ਰਾਬ ਪੀਂਦਾ ਤਾਂ ਉਹਨਾਂ ਦੇ ਚਲਾਨ ਕੱਟੇ ਜਾਣਗੇ। ਜੇਕਰ ਉਹਨਾਂ ਕੋਲ ਲਾਇਸੈਂਸ ਹੈਗਾ ਤਾਂ ਉਹਨਾਂ ਦਾ ਲਾਇਸੈਂਸ ਦੇਖਿਆ ਜਾਵੇਗਾ।
ਇੱਕ ਗੱਡੀ ਵੀ ਫੜੀ ਗਈ ਹੈ, ਕੁਝ ਵਿਅਕਤੀਆਂ ਨੂੰ ਵੀ ਕਿਹਾ ਜਾ ਰਿਹਾ ਕਿ ਥਾਣੇ ਲੈ ਕੇ ਗਏ ਨੇ।
ਇਹਦੇ ਬਾਰੇ ਨੌਲੇਜ ਨਹੀਂ, ਉਹ ਸ਼ਾਇਦ ਮੇ ਵੀ ਹੋਰ ਕਿਸੇ ਟੀਮ ਨੇ ਫੜੀ ਹੋਵੇ।
ਜੀ।